ਉਹ ਕਹਣਾ ਹੈ ਜਿਹੜੇ ਕੋ ਹਾਦਸਾ ਹੋ ਗਿਆ ਕਿਸੇ ਨੂੰ ਸੱਟ ਲੱਗੀ ਕੌਣ ਜਿੰਮੇਵਾਰ ਉਹਦਾ ਦੇਖਦਾ ਉਹ ਬੰਦ ਰਿਹਾ ਹੈ ਸਾਹਮਣੇ ਦਾ ਟਮਟਾ ਜੇ ਕੋਈ ਹਾਦਸਾ ਹੋ ਜਾ ਸੱਟ ਲੱਗੇ ਫਿਰ ਮੁੜ ਕੇ ਸਰਕਾਰ ਨੂੰ ਕਹਾਂਗੇ ਕਿੱਥੇ ਜਾਂਦੇ ਆਪਾਂ ਜਦੋਂ ਪਤਾ ਮੈਨੂੰ ਪੁਲ ਮੰਨਦੇ ਉੱਪਰ ਹੀ ਕਿਉਂ ਨਹੀਂ ਆਉਂਦੇ ਆ ਗੱਡੀ ਵਾਂਗ ਆਉਂਦੇ ਤੁਹਾਡੇ ਜਲਾਸੂਨਾ ਰੱਖਿਆ ਯਾਰ ਤੁਹਾਨੂੰ 2 ਕਿਲੋਮੀਟਰ ਦਾ ਹਰਕ ਪੈਂਦੇ ਸੀ ਕਿ ਸਰਟੀਫਿਕੇਟ ਦਿੱਤੇ ਫੇਰ ਕਿੱਥੇ ਜਾਣਾ ਤੁਸੀਂ ਕਿੱਧਰ ਆ ਰਹੇ ਹੋ ਤੁਸੀਂ ਅੰਮ੍ਰਿਤਸਰ ਇੱਥੇ ਰੁਕ ਗਿਆ ਇਹ ਰੁਕ ਗਿਆ ਉੱਪਰ ਦੀ ਜਦੋਂ ਨਹੀਂ ਆਣਾ ਹੈ ਪਤਾ ਚੱਲ ਜਦੇ ਵਾ ਜਦੋਂ ਉੱਧਰ ਮਹਿਲਾ ਚੌਂਕੋਂ ਕੇ ਆਓ ਹੋਰ ਜਿਆਦਾ ਪਾਣਾ ਤੁਸੀਂ ਸਸਾ ਸੀਗਾ ਅੱਜ ਵੱਡੀ ਗੱਲ ਜੀ ਮੈਂ ਸੁਨਾਮੋ ਕਲਾਰਾਂ ਜਾ ਰਿਹਾ ਸੀਗਾ ਤੇ ਆਹ ਦੇਖੋ ਕਿ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਚ ਵਸਾਂ ਵੀ ਟਰੱਕ ਵੀ ਟੈਂਪੋ ਵੀ ਸਾਰੇ ਚੱਲ ਰਹੇ ਨੇ ਤੇ ਜਦ ਕਿ ਜਿਹੜਾ ਰੂਟ ਹੈ ਕਿਉਂਕਿ ਪੁਲ ਕੱਥਾ ਹੈ ਇਹ ਸਿਰਫ ਸਕੂਟਰਾਂ ਮੋਟਰਸਾਈਕਲਾਂ ਟਰੈਕਟਰਾਂ ਛੋਟੀਆਂ ਗੱਡੀਆਂ ਵਾਸਤੇ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੱਡੀਆਂ ਗੱਡੀਆਂ ਵਾਲਿਆਂ ਨੂੰ ਇਹ ਮਹਿਲਾ ਚੌਂਕ ਹੋ ਕੇ ਆਓ ਕਿਉਂਕਿ ਜਦੋਂ ਜੇ ਖੁਦਾ ਨਾ ਖਾਸ ਤਾਂ ਕੋਈ ਹਾਦਸਾ ਵਾਪਰ ਜਾਂਦਾ ਹੈ ਫਿਰ ਸਾਰਾ মিডিਆ ਸਾਰੇ ਲੋਕ ਫਿਰ ਸਰਕਾਰ ਨੂੰ ਗਾਲਾਂ ਕੱਢਣ ਵਾਲੇ ਚੱਲ ਪਾਸੇ ਚੱਲ ਪੈਂਦੇ ਨੇ ਜਦ ਕਿ ਇੱਥੇ ਕਲੀਅਰਲੀ ਲਿਖਿਆ ਹੋਇਆ ਕਿ ਸਾਰਿਆਂ ਨੂੰ ਕਿਹਾ ਹੋਇਆ ਬੇਨਤੀ ਕੀਤੀ ہوئی ਹੈ ਕਿ ਭਾਈ ਵੱਡੀਆਂ ਗੱਡੀਆਂ ਵਾਲੇ ਨੇ ਜਿਹੜੇ ਉਹ ਮਹਿਲਾ ਚੌਂਕ ਹੋ ਗਿਆ ਹੁਣ ਇਹ ਸਿਰਫ ਸਿਰਫ ਕੱਚਾ ਰਸਤਾ ਹੈ 4 ਮਹੀਨਿਆਂ ਲਈ ਔਰ ਛੋਟੀਆਂ ਗੱਡੀਆਂ ਦੇ ਲਈ ਹੈ ਸੋ ਮੇਰੀ ਸਾਰਿਆਂ ਨੂੰ ਆਪਾਂ ਕਿ ਬੇਨਤੀ ਕਿਰਪਾ ਕਰਕੇ ਸਰਕਾਰ ਦੀ ਇਸ ਬੇਨਤੀ ਨੂੰ ಮಂಜೂರೋ <manzoor> ಧನ್ವಾ <tano>